ਬਾਈ ਜੀ, ਮੇਰਾ ਨਾਮ ਦੀ ਫੌਜੀ ਰਾਈਡਰ ਹੈ ਤੇ ਮੈਂ ਅੰਬਾਲੇ ਕੈਂਟ ਤੋਂ ਬਿਲੋਂਗ ਕਰਦਾ।
ਕੀ ਕਹੋਗੇ ਸਿੱਧੂ ਦੇ ਜਸਟ ਨੂੰ ਲੈ ਕੇ? ਪਹਿਲਾਂ ਕਿੱਥੋਂ ਤੱਕ ਰਾਈਡ ਕੀਤੀ ਗਈ ਸੀ ਤੇ ਅੱਜ moosa ਪਹੁੰਚੇ ਹੋ?
ਬਾਈ ਜੀ, ਪਹਿਲਾਂ ਮੈਂ ਸਿੱਧੂ ਦੇ ਜਸਟਿਸ ਵਾਸਤੇ ਜਸਟਿਸ ਰਾਈਡ ਕੀਤੀ ਸੀ ਤੇ ਉਹ ਰਾਈਡ ਸੀਗੀ ਮੇਰੀ ਲੇਹ ਤੋਂ ਕੰਨਿਆ ਕੁਮਾਰੀ, ਜਿਹਦੇ ਵਿੱਚ ਮੈਂ ਲੋਕਾਂ ਦੇ ਕੋਲ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਦੋਂ ਵੀ ਸੋਸ਼ਲ ਮੀਡੀਆ 'ਤੇ ਕੁਝ ਵੀ ਪਾਉਂਦੇ ਹੋ ਤੇ ਸਿੱਧੂ ਬਾਈ ਦੇ ਜਸਟਿਸ ਵਾਸਤੇ ਉਹਦਾ ਹੈਸ਼ਟੈਗ ਯੂਜ਼ ਕਰੋ ਤੇ ਜਸਟਿਸ ਦੀ ਗੱਲ ਕਰੋ।
ਤੇ ਹੁਣ ਤੱਕ ਕਿੰਨੇ ਕਿਲੋਮੀਟਰ ਤੁਸੀਂ ਰਾਈਡ ਕਰ ਚੁੱਕੇ ਹੋ?
ਜਿਹੜੀ ਮੈਂ ਸਿੱਧੂ ਬਾਈ ਦੇ ਜਸਟਿਸ ਵਾਸਤੇ ਰਾਈਡ ਕੀਤੀ ਸੀ, ਉਹ ਕਰੀਬਨ 9000 ਕਿਲੋਮੀਟਰ ਦੀ ਸੀ, 9000 ਸਮ ਪਲੱਸ ਸੀਗਾ ਮਤਲਬ। ਤੇ ਉਹ ਮੈਂ ਰਾਈਡ ਲੇਹ ਤੋਂ ਕੰਨਿਆ ਕੁਮਾਰੀ ਸੀ, ਕੰਨਿਆ ਕੁਮਾਰੀ ਤੋਂ ਫਿਰ ਮੈਂ ਆਪਣੇ ਘਰੇ ਆਇਆ ਸੀ। ਹਾਂਜੀ।
ਅੱਜ ਕਿੱਥੋਂ ਤੋਂ ਕਿੱਥੋਂ ਰਾਈਡ ਕੀਤੀ ਹੈ ਫਿਰ?
ਅੱਜ ਹੀ ਮੈਂ ਅੰਬਾਲੇ ਕੈਂਟ ਤੋਂ ਆਇਆ, ਆਪਣੇ ਘਰ ਤੋਂ ਆਇਆ।
ਕੀ ਕਹੋਗੇ ਸਿੱਧੂ ਦਾ ਜਨਮ ਦਿਨ ਸੀ ਅੱਜ ਇੱਥੇ ਪਹੁੰਚੇ?
ਜੀ, ਬਹੁਤ ਖੁਸ਼ੀ ਹੈ ਜੀ, ਸਿੱਧੂ ਬਾਈ ਦੇ ਜਨਮ ਦਿਨ ਦੀ ਬਹੁਤ ਜ਼ਿਆਦਾ ਹੀ ਖੁਸ਼ੀ ਹੈ ਤੇ ਸਭ ਤੋਂ ਵੱਡੀ ਖੁਸ਼ੀ ਹੈ ਕਿ ਛੋਟਾ ਸਿੱਧੂ ਬਾਈ ਵੀ ਆਪਣੇ ਵਿਚਕਾਰ ਹੈ। ਤੇ ਨਾਲ ਦੀ ਨਾਲ ਅੱਜ ਉਸ ਤੋਂ ਵੀ ਵੱਡੀ ਖੁਸ਼ਖਬਰੀ ਇਹ ਹੈ ਕਿ ਜਿਨ੍ਹਾਂ ਬੇਬੇ ਬਾਪੂ ਨੂੰ ਮੈਂ ਅੱਜ ਤੱਕ ਨਮ ਅੱਖਾਂ ਨਾਲ ਦੇਖਿਆ ਸੀਗਾ, ਅੱਜ ਉਹਨਾਂ ਨੂੰ ਹੱਸਦੇ ਦੇਖਿਆ ਤੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਤੇ moosa ਪਿੰਡ ਆ ਕੇ ਬਹੁਤ ਜ਼ਿਆਦਾ ਸਕੂਨ ਮਿਲਿਆ। ਤੇ ਵਾਹਿਗੁਰੂ ਜੀ ਦਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਤੇ ਲੋਕਾਂ ਦੀ ਅਰਦਾਸਾਂ ਦਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਅਰਦਾਸਾਂ ਕਰਕੇ ਅੱਜ ਆਪਣੇ ਵਿੱਚ ਸਿੱਧੂ ਬਾਈ ਵਾਪਿਸ ਨੇ।
ਜਿਹੜਾ ਇਹ ਤੁਸੀਂ ਰਾਈਡ ਕੀਤੀ ਹੈ, ਖੁਦ ਆਪਣਾ ਖਰਚਾ ਕੀਤਾ ਸੀ?
ਜੀ, ਇਹ ਮੇਰਾ ਸਾਰਾ ਖੁਦ ਹੀ ਹੈ। ਮੇਰਾ ਸਿੱਧੂ ਬਾਈ ਵਾਸਤੇ ਪਿਆਰ ਹੈ ਜੀ। ਖਰਚਾ ਤੱਕ ਅਸੀਂ ਸਿੱਧੂ ਬਾਈ ਦੇ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ ਜੀ। ਸਿੱਧੂ ਬਾਈ ਜੋ ਸਾਡੀ ਪੱਗ ਨੂੰ ਪ੍ਰਮੋਟ ਕਰ ਗਏ ਨੇ ਤੇ ਸਿੱਧੂ ਬਾਈ ਜੋ ਸਾਡੇ ਵਾਸਤੇ ਕਰ ਗਏ ਨੇ, ਅਸੀਂ ਸਿੱਧੂ ਬਾਈ ਵਾਸਤੇ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਜੀ ਸਿਰਫ ਇੱਕ ਉਹ ਕਹਿੰਦੇ ਨਾ ਕਿ ਉਹਨਾਂ ਦੀ ਚਲਾਈ ਜਿਹੜੀ ਰੀਤ ਹੈ ਉਹਨੂੰ ਅੱਗੇ ਚਲਾ ਸਕਦੇ ਹਾਂ, ਕਿ ਪੱਗ ਨੂੰ ਪ੍ਰਮੋਟ ਕਰ ਸਕਦੇ ਹਾਂ।
ਤੇ ਦੂਜਾ, ਜਿਸ ਤਰ੍ਹਾਂ ਤੁਸੀਂ ਰਾਈਡ ਕੀਤੀ ਇੰਨੀ ਲੰਬੀ, ਔਕੜਾਂ ਕਿੰਨੀਆਂ ਕੁ ਆਈਆਂ? ਕੋਈ ਜਿਹੜਾ ਜ਼ਿੰਦਗੀ ਦੇ ਵਿੱਚ ਕੋਈ ਐਸਾ ਕੋਈ ਘਟਨਾ ਜਿਹੜੀ?
ਜੀ, ਮੇਰਾ ਲੇਹ ਦੇ ਵਿੱਚ ਇੱਕ ਕ੍ਰੈਸ਼ ਹੋਇਆ ਸੀਗਾ, ਲੇਕਿਨ ਚਲੋ ਜੀ ਵਾਹਿਗੁਰੂ ਦੀ ਕਿਰਪਾ ਹੈ ਤੇ ਸਿੱਧੂ ਬਾਈ ਦੇ ਗਾਣੇ ਚੱਲ ਰਹੇ ਸੀਗੇ, ਮਿਹਰ ਦੋਵਾਂ ਦੀ ਸੀ ਤੇ ਉਹ ਕ੍ਰੈਸ਼ ਤੋਂ ਬਚ ਗਏ। ਛੋਟਾ ਜਿਹਾ ਕ੍ਰੈਸ਼ ਹੋਇਆ ਸੀਗਾ ਤੇ ਕੁਛ ਥੋੜ੍ਹਾ ਬਹੁਤਾ ਪਾਰਟ ਟੁੱਟਿਆ ਤੇ ਉਸ ਤੋਂ ਬਾਅਦ ਵਧੀਆ ਰਿਹਾ। ਬਾਕੀ ਪੂਰੇ ਰਸਤੇ ਦੇ ਵਿੱਚ ਇੱਕ ਵੀ ਪੈਂਚਰ ਨਹੀਂ ਹੋਇਆ ਜੀ। ਦੇਖੋ, ਵਾਹਿਗੁਰੂ ਦੀ ਇੰਨੀ ਮਿਹਰ ਸੀਗੀ ਕਿ ਗੱਡੀ ਦੇ ਵਿੱਚ 9000 ਸਮਥਿੰਗ ਕਿਲੋਮੀਟਰ ਦੇ ਵਿੱਚ ਵੀ ਇੱਕ ਵੀ ਪੈਂਚਰ ਨਾ ਹੋਣਾ, ਇਹ ਬਹੁਤ ਵੱਡੀ ਗੱਲ ਹੈ ਜੀ। ਤੇ ਮੈਂ ਇਹ ਮੰਨਦਾ ਕਿ ਇਹ ਸਾਰੀ ਵਾਹਿਗੁਰੂ ਦੀ ਕਿਰਪਾ ਹੈ ਤੇ ਉਸ ਤੋਂ ਬਗੈਰ ਪੂਰੀ ਰਾਈਡ ਦੇ ਵਿੱਚ ਮੇਰੇ ਨਾਲ ਕੁਛ ਵੀ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਵਾਪਰੀ। ਲੇਕਿਨ ਇੱਕ ਚੀਜ਼ ਮੈਂ ਸਪੈਸ਼ਲੀ ਕਹਿਣਾ ਚਾਹਾਂਗਾ, ਜਿੰਨੇ ਵੀ ਲੋਕੀ ਮੈਨੂੰ ਮੇਰੀ ਰਾਈਡ ਦੇ ਵਿੱਚ ਮਿਲੇ ਨੇ, ਉਹਨਾਂ ਨੇ ਜਿਹੜਾ ਆਸ਼ੀਰਵਾਦ ਵਾਲਾ ਥਾਪੜਾ ਦਿੱਤਾ ਹੈ ਨਾ ਜੀ, ਮੈਂ ਉਸ ਦਾ ਕੋਟੀ ਕੋਟੀ ਧੰਨਵਾਦ ਕਰਦਾ ਉਹਨਾਂ ਨੂੰ। ਬਹੁਤ ਮਤਲਬ ਕਿ ਇੰਨਾ ਜ਼ਿਆਦਾ ਪਿਆਰ ਮਿਲਿਆ ਤੇ ਇੰਨਾ ਜ਼ਿਆਦਾ ਸਕੂਨ ਮਿਲਿਆ ਉਹ ਰਾਈਡ ਕਰਕੇ। ਤੇ ਲੋਕੀ ਇਹ ਨਹੀਂ ਗਾ ਕਿ ਸਿਰਫ ਪੰਜਾਬ ਪਿਆਰ ਕਰਦਾ ਉਹਨਾਂ ਨੂੰ, ਮੈਂ ਕਹਿੰਦਾ ਕਿ ਪੂਰੀ ਦੁਨੀਆ ਦਾ ਕਰਦੀ ਹੈ। ਲੇਕਿਨ ਮੈਂ ਪਰਸਨਲ ਆਪਣੀ ਗੱਲ ਦੱਸਦਾ, ਲੋਕਾਂ ਦੀ ਕਹੀ ਨਾ ਸੁਣੀ ਗੱਲ ਨਹੀਂ ਕਹਿੰਦਾ। ਉਹਨਾਂ ਨੂੰ ਸਾਊਥ ਦੇ ਵਿੱਚ ਵੀ ਲੋਕੀ ਸੁਣਦੇ ਨੇ, ਜਿਨ੍ਹਾਂ ਨੂੰ ਪੰਜਾਬੀ ਸਮਝ ਹੀ ਨਹੀਂ ਆਉਂਦੀ, ਜਿਨ੍ਹਾਂ ਨੂੰ ਹਿੰਦੀ ਤੱਕ ਸਮਝ ਨਹੀਂ ਆਉਂਦੀ, ਸਿਰਫ ਇੰਗਲਿਸ਼ ਆਉਂਦੀ ਹੈ, ਉਹ ਉੱਥੇ ਉਹਨਾਂ ਦੇ ਗਾਣੇ ਸੁਣਦੇ ਨੇ। ਤੇ ਆਉਣ ਵਾਲੇ ਟਾਈਮ 'ਤੇ ਮੇਰਾ ਖੁਦ ਦਾ ਚੈਨਲ ਹੈ ਦ ਫੌਜੀ ਰਾਈਡਰ, ਉਸ 'ਤੇ ਮੈਂ ਬਾਈ ਦੀ ਜਸਟਿਸ ਦੀ ਪੂਰੀ ਰਾਈਡ ਸੀਜ਼ਨ ਹੈ ਉਹ ਪੂਰਾ ਪਾਊਂਗਾ ਮੈਂ।
ਜਾ।
ਪੂਰਾ ਸੀਜ਼ਨ ਪਾਊਂਗਾ ਮੈਂ।
ਕਿਉਂਕਿ ਜਦੋਂ ਰਾਈਡ ਕਰਦੇ ਸੀ ਤਾਂ ਇਕੱਲੇ ਹੀ ਰਾਈਡ ਕਰਦੇ ਰਹੇ ਹੋ ਇਸ
ਹਾਂਜੀ, ਮੈਂ ਸੋਲੋ ਕੀਤੀ ਹੈ ਜੀ। ਸਾਰੀ ਰਾਈਡ ਮੇਰੀ ਸੋਲੋ ਸੀਗੀ, ਮੈਂ ਇਕੱਲਾ ਸੀਗਾ ਤੇ ਬਸ ਮੇਰੇ ਨਾਲ ਵਾਹਿਗੁਰੂ ਪਿਤਾ ਦਾ ਆਸ਼ੀਰਵਾਦ ਤੇ ਆਪਣੇ ਘਰਦਿਆਂ ਦਾ ਆਸ਼ੀਰਵਾਦ ਤੇ ਸਿੱਧੂ ਬਾਈ ਦੇ ਗਾਣੇ ਸੀਗੇ, ਜਿਸ ਦੇ ਨਾਲ ਜੋਸ਼ ਰਿਹਾ ਪੂਰੀ ਪੂਰੀ ਰਾਈਡ ਤੇ। ਮਤਲਬ
ਰਸਤੇ 'ਚ ਜਦੋਂ ਹਨੇਰਾ ਹੁੰਦਾ ਸੀ, ਰਸਤੇ 'ਚ ਵੀ ਰੁਕਦੇ ਰਹੇ ਹੋ ਕਿ ਕਿਤੇ ਪਹੁੰਚ ਜਾਂਦੇ ਸੀ ਸ਼ਹਿਰ 'ਚ?
ਦੇਖੋ ਜੀ, ਇਹ ਰਾਈਡ ਸੀਗੀ ਮੇਰੀ ਵਰਲਡ ਰਿਕਾਰਡ ਵਾਸਤੇ, ਜਿਹੜਾ ਲਿਮਕਾ ਬੁੱਕ ਆਫ ਰਿਕਾਰਡਸ ਆ ਉਹਦੇ ਵਾਸਤੇ ਰਾਈਡ ਸੀਗੀ ਤੇ ਇਹ ਮੈਨੂੰ ਕੰਟੀਨਿਊ ਕਰਨੀ ਸੀ। ਤੇ ਇਸੇ ਕਰਕੇ ਮੈਂ ਜਾਂਦੇ ਹੋਏ ਜਦੋਂ ਮੈਂ ਲੇਹ ਤੋਂ ਸ਼ੁਰੂ ਕੀਤੀ ਕੰਨਿਆ ਕੁਮਾਰੀ ਤੱਕ, ਮੈਂ ਕਿਤੇ ਨਹੀਂ ਰੁਕਿਆ, ਸਿਰਫ ਮੈਂ ਔਨ ਰੋਡ ਹੀ ਰੁਕਿਆ। ਜਿਸ ਕਿਤੇ ਢਾਬੇ 'ਤੇ ਰੁਕ ਗਿਆ, ਕਿਸੇ ਹੋਟਲ 'ਚ ਰੁਕ ਗਿਆ, ਉਹ ਵੀ 2-3 ਘੰਟਿਆਂ ਲਈ ਰੁਕਿਆ ਤੇ ਬਾਕੀ ਕੰਟੀਨਿਊ ਰਾਈਡ ਰਹੀ ਹੈ। ਮੈਂ 4000 ਕਿਲੋਮੀਟਰ 4 ਦਿਨ 'ਚ ਕੀਤਾ ਸੀਗਾ ਤੇ ਇਹ ਮੇਰੇ ਵਾਸਤੇ ਆਪਣੇ ਆਪ 'ਚ ਇੱਕ ਆਪਣੇ ਵਾਸਤੇ ਵਰਲਡ ਰਿਕਾਰਡ ਸੀਗਾ। ਬਟ ਇੱਦਾਂ ਸੀਗਾ ਕਿ ਮੈਂ 2.5 ਦਿਨ 'ਚ ਕਰਨਾ ਸੀਗਾ ਕਿ ਹਾਂ ਵੀ ਮੈਂ 2.5 ਦਿਨ 'ਚ ਪੂਰਾ ਇਹ ਕਵਰ ਅਪ ਕਰ ਦੇਣਾ ਸੀ।
ਸਿੱਧੂ ਨਾਲ ਇੰਨਾ ਪਿਆਰ ਕਿਵੇਂ ਪਿਆ, ਖਤਰੇ ਨਾਲ ਖੇਡੇ ਸਿੱਧੂ ਲਈ?
ਇਹ ਖਤਰਿਆਂ ਨਾਲ ਤਾਂ ਜੀ ਅਸੀਂ ਵੀ ਖੇਡਦੇ ਹਾਂ, ਬਸ ਕੀ ਹੈ ਨਾ ਕਿ।